Ankur Narula ਜੀ ਉਹਨਾਂ ਨੇ ਵੀ ਅ, ਜਿਸ ਤਰ੍ਹਾਂ ਇੱਕ ਮਹਾਂਪੁਰਸ਼ ਦਾ ਜੋ ਇੱਕ ਫਰਜ਼ ਹੁੰਦਾ ਆ, ਮੈਂ ਉਹਨਾਂ ਨੂੰ ਮਹਾਂਪੁਰਸ਼ ਮੰਨਦਾ ਆ, ਅਪੋਸਟਲ Ankur Narula ਜੀ ਨੂੰ। ਲੱਖਾਂ ਕਰੋੜਾਂ ਲੋਕ ਐਵੇਂ ਨਹੀਂ ਕਿਸੇ ਪਾਸੇ ਚਲੇ ਜਾਂਦੇ, ਕੋਈ ਨਾ ਕੋਈ ਜਦੋਂ ਗੱਲ ਦਿਖਦੀ ਆ ਤੇ ਉਦੋਂ ਹੀ ਲੋਕ ਜਾਂਦੇ ਨੇ।
दोस्तों आगे हम ये वीडियो क्लिप को पूरा देखेंगे। पहले मैं आप सभी को इस वीडियो क्लिप के बारे में बता देना चाहता हूं कि अपोस्टल अंकुर यूसुफ नरूला जी के बयान को लेकर punjab के कुछ लोगों ने विरोध किया है और जिन जिन लोगों ने अपोस्टल जी के खिलाफ बोला है उन सभी को Dr गुरिंदर सिंह जी ने क्या जवाब दिया है, आगे हम उस वीडियो क्लिप को पूरा देखेंगे। पहले मैं आप सभी को बता देना चाहता हूं कि अपोस्टल अंकुर यूसुफ नरूला जी ने जो अपने interview में बयान दिया है बिल्कुल सही दिया है, लेकिन कुछ लोग उसको तोड़ मरोड़ कर बता रहे हैं। अपोस्टल Ankur Narula जी ने चलती interview में ये बताया है कि अगर उसको फांसी की सजा भी हो जाए तो मरने से पहले एक बार प्रभु यीशु मसीह से माफी मांग ले कि प्रभु मेरे पापों को क्षमा करे, तो हो सकता है परमेश्वर उसको माफ कर दे, लेकिन जो उसकी शारीरिक सजा है वे तो उसको मिलनी ही मिलनी है। जैसे कि हम सभी जानते हैं कि लोग जो अपोस्टल जी का विरोध करते हैं वो वो उस बात को तोड़ मरोड़ कर पेश कर रहे हैं। आइए हम ये वीडियो क्लिप को पूरा देखते हैं जहां पर Dr गुरिंदर सिंह जी ने अपोस्टल अंकुर यूसुफ नरूला जी के हक में क्या बताया है। आइए हम इस वीडियो क्लिप को पूरा देखते हैं।
Ankur Narula ਜੀ ਉਹਨਾਂ ਨੇ ਵੀ ਅ, ਜਿਸ ਤਰ੍ਹਾਂ ਇੱਕ ਮਹਾਂਪੁਰਸ਼ ਦਾ ਜੋ ਇੱਕ ਫਰਜ਼ ਹੁੰਦਾ ਆ, ਮੈਂ ਉਹਨਾਂ ਨੂੰ ਮਹਾਂਪੁਰਸ਼ ਮੰਨਦਾ ਆ, ਅਪੋਸਟਲ Ankur Narula ਜੀ ਨੂੰ। ਲੱਖਾਂ ਕਰੋੜਾਂ ਲੋਕ ਐਵੇਂ ਨਹੀਂ ਕਿਸੇ ਪਾਸੇ ਚਲੇ ਜਾਂਦੇ, ਕੋਈ ਨਾ ਕੋਈ ਜਦੋਂ ਗੱਲ ਦਿਖਦੀ ਆ ਤੇ ਉਦੋਂ ਹੀ ਲੋਕ ਜਾਂਦੇ ਨੇ। ਆਪ ਸਭ ਨੂੰ ਪਤਾ ਹੈ ਕਿ punjab ਦੇ ਵਿੱਚ ਸਾਡੇ ਜਿਹੜੇ ਲੋਕ ਨੇ ਉਹ ਗੁੰਡਾਗਰਦੀ ਕਰਦੇ ਨੇ। ਅਗਰ ਯੂਪੀ ਜਾਂ ਬਿਹਾਰ ਤੋਂ ਪ੍ਰਵਾਸੀ ਇੱਥੇ ਆਣ ਕੇ ਆਪਣਾ ਕੋਈ ਧਾਰਮਿਕ ਕੋਈ ਸਮਾਗਮ ਕਰਦੇ ਨੇ, ਛਠ ਪੂਜਾ ਕਰਦੇ ਨੇ, ਇਹ ਉਹਨਾਂ ਦੇ ਉੱਤੇ ਉਂਗਲਾਂ ਚੁੱਕਦੇ ਨੇ। ਅਗਰ ਮਸੀਹ ਭਾਈਚਾਰਾ ਕ੍ਰਿਸਚਨ ਜੇ ਉਹ ਕੋਈ ਆਪਣੀ ਧਾਰਮਿਕ ਰੈਲੀ ਕੱਢਦੇ ਆ ਜਾਂ ਕੋਈ ਕਰੂਸੇਡ ਕੱਢਦੇ ਆ ਜਾਂ ਉਹਨਾਂ ਦਾ ਕੋਈ ਇਕੱਠ ਹੁੰਦਾ ਆ, ਤੇ punjab ਦੇ ਵਿੱਚ ਇਹ ਜ਼ਬਰਦਸਤੀ ਪੱਗਾਂ 'ਚ ਸਿਰ ਫਸਾਏ ਹੋਏ ਲੋਕ ਜਿਹੜੇ ਨੇ ਇਹ ਉਹਨਾਂ ਦਾ ਵੀ ਵਿਰੋਧ ਕਰਦੇ ਆ। ਔਰ ਇਹਨਾਂ ਨੂੰ ਇਹ ਗੱਲ ਦਾ ਨਹੀਂ ਪਤਾ ਕਿ ਜੋ ਮੀਡੀਆ ਹੈ ਔਰ ਸੋਸ਼ਲ ਮੀਡੀਆ ਹੈ, ਇਹਦੀ ਬਦੌਲਤ ਉਹ ਖਬਰਾਂ, ਉਹ ਗੱਲਾਂ ਪੂਰੇ ਵਰਲਡ ਦੇ ਵਿੱਚ ਮਿੰਟੋ ਮਿੰਟ ਪਹੁੰਚ ਜਾਂਦੀਆਂ ਆ। ਇਹਨਾਂ ਨੇ punjab ਦੇ ਵਿੱਚ ਆਪਣੀ ਚਲਾਈ ਆ ਹਮੇਸ਼ਾ ਔਰ ਬੇਵਜ੍ਹਾ ਇਹਨਾਂ ਨੇ ਹਰ ਧਰਮ ਦੇ ਲੋਕਾਂ ਦਾ ਵਿਰੋਧ ਕੀਤਾ ਹੈ। ਤੇ ਹੁਣ ਆਪ ਜੀ ਨੂੰ ਪਤਾ ਕਿ New Zealand ਦੀ ਇੱਕ ਖਬਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। New Zealand ਦੇ ਜਿਹੜੇ ਲੋਕ ਨੇ, ਉੱਥੋਂ ਦੇ ਲੋਕਲ ਲੋਕ, ਉਹਨਾਂ ਨੇ ਵੀ ਇਹਨਾਂ ਦੀ ਤਰਜ਼ ਦੇ ਉੱਤੇ, ਜਿਸ ਤਰ੍ਹਾਂ ਇਹ ਜ਼ਬਰਦਸਤੀ ਪੱਗਾਂ 'ਚ ਸਿਰ ਫਸਾਏ ਹੋਏ ਗਰਮ ਖਿਆਲੀ, ਭਾਰਤ ਨਾਲੋਂ punjab ਨੂੰ ਤੋੜਨ ਵਾਲੇ ਆਪੋ ਬਣੇ ਹੋਏ punjab ਦੇ ਠੇਕੇਦਾਰ, ਧਰਮ ਦੇ ਠੇਕੇਦਾਰ, ਜਿੱਦਾਂ ਇਹ punjab ਦੇ ਵਿੱਚ ਧਰਮ ਦੇ ਨਾਂ ਦੇ ਉੱਤੇ ਗੁੰਡਾਗਰਦੀ ਦਾ ਨੰਗਾ ਨਾਚ ਕਰਦੇ ਨੇ, ਜਾਂ ਇੱਥੇ ਤੇ ਦੇਖੋ ਆਪਣੀ ਸਟੇਟ ਹੈ, ਤੁਸੀਂ ਧਾਰਮਿਕ ਕੋਈ ਵੀ ਪ੍ਰੋਗਰਾਮ ਆਪਣੀ ਮਰਜ਼ੀ ਨਾਲ ਕਰੋ, ਲੇਕਿਨ sikh ਸਿਧਾਂਤਾਂ ਦੇ ਵਿੱਚ ਮੈਂ ਸੰਗਤ ਦੇ ਕੋਲੋਂ ਪੁੱਛਣਾ ਚਾਹੁੰਦਾ ਹਾਂ, ਮੇਰੇ ਅੰਦਰ ਇੱਕ ਜਿਗਿਆਸਾ ਹੈ ਕਿ ਮੈਂ ਜਾਣਕਾਰੀ ਹਾਸਲ ਕਰਾਂ ਕਿ ਕਿਹੜੇ ਗੁਰੂ ਸਾਹਿਬਾਨ ਜਿਨ੍ਹਾਂ ਨੇ ਇਹ ਨਗਰ ਕੀਰਤਨ ਦੀ ਪਰੰਪਰਾ ਸ਼ੁਰੂ ਕੀਤੀ ਸੀਗੀ। ਇਹ ਦਾਸ ਦੀ ਜਾਣਕਾਰੀ ਦੇ ਵਿੱਚ ਵਾਧਾ ਜ਼ਰੂਰ ਕਰਿਓ punjab ਵਾਲਿਓ, ਕਿਹੜੇ ਗੁਰੂ ਸਾਹਿਬਾਨ ਨੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੱਗੇ ਗੋਲਕ ਦੀ ਪਰੰਪਰਾ ਸ਼ੁਰੂ ਕੀਤੀ ਸੀਗੀ, ਇਹ ਵੀ ਜ਼ਰੂਰ ਦੱਸਿਓ। ਕਿਉਂਕਿ ਹਾਂ ਮੈਂ ਇੰਨਾ ਜ਼ਰੂਰ ਸੁਣਦਾ ਹਾਂ ਕਿ ਗੁਰੂ ਦੀ ਗੋਲਕ ਜਿਹੜੀ ਉਹ ਗਰੀਬ ਦਾ ਮੂੰਹ ਆ, ਜਿਹੜਾ ਗੁਰੂ ਵਾਸਤੇ ਪੈਸਾ ਇਕੱਠਾ ਹੁੰਦਾ ਉਹ ਗਰੀਬ ਵਾਸਤੇ ਉਹਦੇ ਮੂੰਹ ਦੇ ਵਿੱਚ ਜਾਣਾ ਚਾਹੀਦਾ। ਲੇਕਿਨ ਪੰਦਰਾਂ ਅਰਬ ਰੁਪਏ ਦਾ ਬਜਟ ਆ, ਮੈਨੂੰ ਦਿਖਾਓ ਤਾਂ ਕਿ ਕਿਹੜੇ ਗਰੀਬ ਦੇ ਇਹ ਕੰਮ ਆਉਂਦਾ ਆ, ਕਿਹੜੇ ਗਰੀਬ ਦੀਆਂ ਧੀਆਂ ਦੇ ਵਿਆਹ ਕਰਦੇ ਆ, ਕਿਹੜੇ ਗਰੀਬ ਦਾ ਇਲਾਜ ਫ੍ਰੀ ਕਰਦੇ ਆ, ਕਿਹੜੇ ਗਰੀਬ ਲੋਕਾਂ ਨੂੰ ਇਹ ਐਜੂਕੇਸ਼ਨ ਫ੍ਰੀ ਦਿੰਦੇ ਆ। ਗੁਰਬਾਣੀ ਦਾ ਤੇ ਇਹੀ ਸਿਧਾਂਤ ਆ, ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਇਹ ਹੁਣ ਇੱਕ ਧੰਦਾ ਬਣ ਚੁੱਕਾ ਆ, ਅਰਬਾਂ ਖਰਬਾਂ ਦਾ ਧੰਦਾ ਬਣ ਚੁੱਕਾ ਹੈ। Punjab ਦੇ ਵਿੱਚ ਜੇ ਇਹ ਵਿਰੋਧ ਕਰਦੇ ਆ, ਕਦੀ ਯੂਪੀ ਤੇ ਬਿਹਾਰ ਦੇ ਜਿਹੜੇ ਸਾਡੇ ਦੇਸ਼ ਦੇ ਰਹਿਣ ਵਾਲੇ ਲੋਕ ਨੇ ਉਹਨਾਂ ਦੇ ਧਾਰਮਿਕ ਤਿਉਹਾਰਾਂ ਦੇ ਉੱਤੇ ਉਂਗਲਾਂ ਚੁੱਕਦੇ ਆ। ਹੁਣ New Zealand ਦੇ ਵਿੱਚ ਉੱਥੋਂ ਦੇ ਲੋਕਾਂ ਨੇ ਇਹਨਾਂ ਦਾ ਨਗਰ ਕੀਰਤਨ ਨਿਕਲ ਰਿਹਾ ਸੀ। ਦੇਖੋ, ਮੈਂ ਨਗਰ ਕੀਰਤਨ ਜੋ ਨਿਕਲਦੇ ਨੇ ਉਹਨਾਂ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਰਿਹਾ, ਮੇਰੀ ਜਿਗਿਆਸਾ ਹੈ। ਮੈਂ ਸਿਰਫ ਇਹ ਜਾਣਨਾ ਚਾਹੁੰਦਾ ਹਾਂ ਸਿੱਖ ਬੁੱਧੀਜੀਵੀਆਂ ਦੇ ਕੋਲੋਂ ਕਿ ਕਿਹੜੇ ਗੁਰੂ ਸਾਹਿਬਾਨਾਂ ਨੇ ਨਗਰ ਕੀਰਤਨ ਦੀ ਸ਼ੁਰੂਆਤ ਕੀਤੀ ਸੀਗੀ ਤੇ ਕਦੋਂ ਕਦੋਂ ਗੁਰੂ ਸਾਹਿਬਾਨਾਂ ਨੇ ਨਗਰ ਕੀਰਤਨ ਕੱਢੇ ਸਨ, ਕਿ ਜਾਂ ਇਹ ਮਨਮਤੇ ਤਰੀਕੇ ਦੇ ਨਾਲ ਸਿੱਖੀ ਤੇ ਕਾਬਜ ਠੇਕੇਦਾਰਾਂ ਨੇ ਆਪਣੀ ਰੋਜ਼ਗਾਰੀ ਨੂੰ ਵਧਾਉਣ ਵਾਸਤੇ ਜਾਂ ਬਿਜ਼ਨਸ ਨੂੰ ਵੱਡਾ ਕਰਨ ਵਾਸਤੇ ਉਹਨਾਂ ਨੇ ਇਹ ਆਪੇ ਤੇ ਨਹੀਂ ਕਿਤੇ ਸ਼ੁਰੂ ਕਰ ਦਿੱਤੇ। ਹੁਣ ਇਹ ਲੋਕਾਂ ਦੇ ਉੱਤੇ ਉਂਗਲਾਂ ਚੁੱਕਦੇ ਆ। ਹੁਣੇ ਅਪੋਸਟਲ Ankur Narula ਜੀ ਨੇ ਇੱਕ ਬਿਆਨ ਦਿੱਤਾ ਸੀ। ਉਹਨਾਂ ਨੇ ਕਿਹਾ ਕਿ ਜਿਹੜੇ ਵਿਅਕਤੀ ਨੇ jalandhar ਦੇ ਵਿੱਚ ਕਿਸੇ ਬੱਚੀ ਦੇ ਨਾਲ ਕੋਈ ਗਲਤ ਹਰਕਤ ਕੀਤੀ, ਉਸ ਦਾ ਬੜਾ ਲੋਕਾਂ ਨੇ ਵਿਰੋਧ ਕੀਤਾ। ਅਗਰ ਉਹ ਵਿਅਕਤੀ ਪਾਪੀ ਹੈ ਤੇ ਸਾਡੇ ਤੇ ਗੁਰੂ ਸਾਹਿਬਾਨਾਂ ਨੇ ਪਾਪੀਆਂ ਨੂੰ ਵੀ ਗਲ ਨਾਲ ਲਾਇਆ। ਜੇ ਮੈਂ ਗੱਲ ਕਰਾਂ ਬਾਬੇ ਨਾਨਕ ਜੀ ਦੀ, ਉਹਨਾਂ ਨੇ ਤੇ ਕੋਹੜੇ ਰਾਖਸ਼ ਨੂੰ ਵੀ ਆਪਣੀ ਸ਼ਰਨ ਦੇ ਵਿੱਚ ਲੈ ਲਿਆ ਸੀਗਾ। ਜਿਨ੍ਹਾਂ ਲੋਕਾਂ ਦੀ ਮਾਨਸਿਕਤਾ ਘਟੀਆ ਹੈ ਜਾਂ ਕ੍ਰਿਮੀਨਲ ਮਾਨਸਿਕਤਾ ਹੈ, ਗੁਰੂ ਸਾਹਿਬਾਨਾਂ ਨੇ ਆਪਣੀ ਬਾਣੀ ਨਾਲ, ਆਪਣੀ ਵਿਚਾਰਧਾਰਾ ਦੇ ਨਾਲ ਉਹਨਾਂ ਦੀ ਮਾਨਸਿਕਤਾ ਨੂੰ ਬਦਲਿਆ। ਬਾਬਾ ਨਾਨਕ ਜੀ ਨੇ ਵੀ ਕਈ ਪਾਪੀਆਂ ਨੂੰ ਤਾਰਿਆ, ਕਈ ਪਾਪੀਆਂ ਨੂੰ ਆਪਣੀ ਸ਼ਰਨ ਦੇ ਵਿੱਚ ਲਿਆ। ਇਸੇ ਤਰੀਕੇ ਦੇ ਨਾਲ ਗੁਰੂ ਕਲਗੀਧਰ ਪਿਤਾ ਜੀ ਨੇ ਜਿਹੜੇ ਪਾਪੀ ਕਿਲੇ ਦੀਆਂ ਕੰਧਾਂ ਟੱਪ ਟੱਪ ਕੇ ਗੁਰੂ ਜੀ ਨੂੰ ਬਿਦਾਵਾ ਦੇ ਕੇ ਭੱਜ ਗਏ ਸਨ, ਗੁਰੂ ਸਾਹਿਬਾਨਾਂ ਨੇ ਤੇ ਉਹਨਾਂ ਪਾਪੀਆਂ ਦਾ ਜਿਹੜਾ ਬਿਦਾਵਾ ਸੀਗਾ ਉਹ ਵੀ ਪਾੜ ਦਿੱਤਾ। ਉਹ ਪਾਪੀ ਸੀਗੇ, ਜਿਹੜਾ ਗੁਰੂ ਨੂੰ ਛੱਡ ਕੇ ਭੱਜ ਜਾਂਦਾ ਹੈ ਉਹ ਪਾਪੀ ਹੀ ਹੁੰਦਾ ਆ। ਤੇ ਗੁਰੂ ਸਾਹਿਬ ਜੀ ਨੇ ਤੇ ਉਹਨਾਂ ਨੂੰ ਵੀ ਆਪਣੀ ਬੁੱਕਲ ਦੇ ਵਿੱਚ ਲਿਆ ਜਿਨ੍ਹਾਂ ਦੀ ਮਾਨਸਿਕਤਾ ਕ੍ਰਿਮੀਨਲ ਮਾਨਸਿਕਤਾ ਸੀਗੀ। ਤੇ ਜੇ ਆਪਾਂ ਗੱਲ ਕਰੀਏ ਭਾਈ ਕਨ੍ਹਈਆ ਜੀ ਦੀ, ਤੇ ਭਾਈ ਕਨ੍ਹਈਆ ਜੀ ਯੁੱਧ ਦੇ ਮੈਦਾਨ ਦੇ ਵਿੱਚ ਫੱਟੜ ਹੋਏ ਦੁਸ਼ਮਣਾਂ ਨੂੰ ਵੀ ਉਹ ਪਾਣੀ ਪਿਆਉਂਦੇ ਸਨ। ਤੇ ਕਿਸੇ ਨੇ ਪੁੱਛਿਆ ਕਿ ਤੂੰ ਦੁਸ਼ਮਣਾਂ ਨੂੰ ਕਿਉਂ ਪਾਣੀ ਪਿਆਉਣਾ? ਉਹ ਕਹਿੰਦੇ ਵੀ ਮੈਨੂੰ ਦੁਸ਼ਮਣ ਕੋਈ ਦਿਖਦਾ ਹੀ ਨਹੀਂ ਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਣ। ਤੇ ਗੁਰੂ ਸਾਹਿਬਾਨਾਂ ਨੇ ਵੀ ਪਾਪੀਆਂ ਨੂੰ ਆਪਣੀ ਸ਼ਰਨ 'ਚ ਲੈ ਕੇ ਉਹਨਾਂ ਦੀ ਮਾਨਸਿਕਤਾ ਬਦਲੀ ਆ। ਤੇ ਜੇ ਇਸ jalandhar ਵਾਲੇ ਨੇ ਉਸੇ ਤਰੀਕੇ ਦੇ ਨਾਲ ਕੋਈ ਪਾਪ ਕੀਤਾ ਸੀਗਾ, ਤੇ ਜੇ ਅਪੋਸਟਲ Ankur Narula ਜੀ ਜਿਹੜੇ ਕਿ ਇੱਕ ਸ਼ਾਂਤੀ ਦੇ ਦੂਤ ਨੇ, ਉਹ ਲੋਕਾਂ ਨੂੰ ਜਾਗਰੂਕ ਕਰਦੇ ਨੇ, ਲੋਕਾਂ ਨੂੰ ਹਨਾ ਜਿਨ੍ਹਾਂ ਨੂੰ ਰੱਬ ਚਾਹੀਦਾ ਆ ਤੇ ਉਹ ਰੱਬ ਦੇ ਨਾਲ ਜੋੜਦੇ ਨੇ, ਜੇ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਇਸ ਇਹ ਵਿਅਕਤੀ ਜਿਹੜਾ ਹੈ ਜਿਹਨੇ ਪਾਪ ਕੀਤਾ ਆ, ਅਗਰ ਇਹ ਖੁਦਾ ਦੀ ਸ਼ਰਨ 'ਚ, ਵਾਹਿਗੁਰੂ ਦੀ ਸ਼ਰਨ 'ਚ, ਅੱਲਾਹ ਪਰਮਾਤਮਾ ਰਾਮ ਦੀ ਸ਼ਰਨ 'ਚ ਆ ਜਾਵੇ, ਤੇ ਇਹਦੀ ਮਾਨਸਿਕਤਾ ਜਿਹੜੀ ਹੈ ਉਹ ਗੁਰੂ ਦੇ ਜਿਹੜੇ ਸੰਦੇਸ਼ਵਾਹਕ ਨੇ, ਪਰਮਾਤਮਾ ਦੇ ਸੰਦੇਸ਼ਵਾਹਕ ਨੇ, ਮੈਸੇਂਜਰ ਆਫ ਗੋਡਸ ਨੇ ਜਿਹੜੇ, ਉਹ ਆਪਣੀ ਵਿਚਾਰਧਾਰਾ ਦੇ ਨਾਲ ਇਸ ਤਰ੍ਹਾਂ ਦੇ ਪਾਪੀਆਂ ਦੀ ਸੋਚ ਮਾਨਸਿਕਤਾ ਨੂੰ ਬਦਲ ਸਕਦੇ ਆ। ਉਹਨਾਂ ਨੂੰ ਸਜ਼ਾ ਦੇਣਾ ਹੀ ਕਾਫੀ ਨਹੀਂ ਆ, ਉਹਨਾਂ ਨੂੰ ਉਹਨਾਂ ਦੀ ਸੋਚ ਬਦਲੀ ਜਾਵੇ। ਕਿੰਨੀਆਂ ਉਦਾਹਰਨਾਂ ਨੇ ਬਾਬਾ ਨਾਨਕ ਜੀ ਦੀਆਂ। ਬਚਪਨ ਦੇ ਵਿੱਚ ਵੀ ਸਾਡੀਆਂ ਨਾਨੀਆਂ ਦਾਦੀਆਂ, ਸਾਡੀ ਮਾਂ ਸਾਨੂੰ ਜੋ ਵੀ ਸਾਖੀਆਂ ਸਨ ਬਾਬਾ ਨਾਨਕ ਦੀਆਂ ਉਹ ਸੁਣਾਉਂਦੇ ਸਨ। ਤੇ ਅੰਕ-, ਅਪੋਸਟਲ Ankur Narula ਜੀ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਕੋਈ ਗਲਤ ਬਿਆਨ ਦਿੱਤਾ ਆ। ਉਹਨਾਂ ਨੇ ਜਿੱਦਾਂ ਸਾਡੇ ਮਹਾਂਪੁਰਸ਼ਾਂ ਨੇ ਬੁੱਕਲ 'ਚ ਲੈ ਕੇ ਪਾਪੀਆਂ ਦੀ ਸੋਚ ਬਦਲੀ, ਉਹਨਾਂ ਦੀ ਮਾਨਸਿਕਤਾ ਬਦਲੀ, ਉਹਨਾਂ ਨੂੰ ਗੁਰਬਾਣੀ ਨਾਲ ਜੋੜਿਆ, ਇਸੇ ਤਰੀਕੇ ਨਾਲ ਅਪੋਸਟਲ Ankur Narula ਜੀ ਨੇ ਵੀ ਉਸ ਪਾਪੀ ਵਿਅਕਤੀ ਨੂੰ ਕਿਹਾ ਕਿ ਤੂੰ ਖੁਦਾ ਦੀ ਸ਼ਰਨ 'ਚ ਆ ਜਾ, ਤੂੰ ਪਰਮੇਸ਼ਵਰ ਦੀ ਸ਼ਰਨ 'ਚ ਆ ਜਾ, ਤੇ ਤੇਰੀ ਸੋਚ ਜਿਹੜੀ ਆ ਉਹ ਬਦਲੀ ਜਾਊਗੀ, ਕਿਉਂਕਿ ਉਹਨੇ ਪਹਿਲਾਂ ਵੀ ਹੋ ਸਕਦਾ ਹੈ ਕਿ ਕੋਈ ਕ੍ਰਾਈਮ ਕੀਤੇ ਹੋਣਗੇ। ਤੇ ਜਿਹੜਾ ਵਿਅਕਤੀ ਪਰਮਾਤਮਾ ਦੀ ਸ਼ਰਨ ਚ ਆ ਜਾਂਦਾ, ਪਰਮੇਸ਼ਵਰ ਦੀ ਸ਼ਰਨ ਚ ਆ ਜਾਂਦਾ, ਉਸ ਵਿਅਕਤੀ ਦੀ ਮਾਨਸਿਕਤਾ ਜਿਹੜੀ ਆ ਬਦਲ ਜਾਂਦੀ ਹੈ। ਸੋ ਇਹ ਜਿਹੜੇ ਜ਼ਬਰਦਸਤੀ ਪੱਗਾਂ 'ਚ ਸਿਰ ਫਸਾਏ ਹੋਏ ਲੋਕ ਨੇ, ਜਿਹੜੇ ਰੋਜ਼ੀ ਰੋਟੀ ਦੀ ਤਲਾਸ਼ ਦੇ ਵਿੱਚ ਬਾਹਰਲੇ ਮੁਲਕਾਂ ਦੀ ਧਰਤੀਆਂ ਦੇ ਉੱਤੇ ਗਏ ਹੋਏ ਨੇ, ਉੱਥੇ ਜਾ ਕੇ ਵੀ ਦੇਖੋ, ਜੇ ਤੁਸੀਂ ਧਾਰਮਿਕ ਹੋ, ਜਿੱਦਾਂ ਤੁਸੀਂ ਆਪਣੇ punjab ਦੇ ਵਿੱਚ ਕਿਸੇ ਦੂਸਰੇ ਸਟੇਟ ਤੋਂ ਆਏ ਹੋਏ ਲੋਕਾਂ ਨੂੰ ਉਹਨਾਂ ਦੇ ਧਾਰਮਿਕ ਪ੍ਰੋਗਰਾਮ ਕਰਨ ਤੇ ਤੁਹਾਨੂੰ ਇਤਰਾਜ਼ ਹੁੰਦਾ ਆ, ਤੁਸੀਂ ਉਂਗਲ ਚੁੱਕਦੇ ਹੋ, ਤੁਸੀਂ ਗੱਲਾਂ ਕਰਦੇ ਹੋ, ਅੱਜ ਕੱਲ੍ਹ ਤੁਸੀਂ ਇਹ ਨਾਅਰੇ ਲਾਉਂਦੇ ਹੋ ਕਿ ਪ੍ਰਵਾਸੀ ਭਜਾਓ, ਪ੍ਰਵਾਸੀ ਭਜਾਓ, ਤੇ ਦੇਖ ਲਓ, ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਜੂਰ, ਕਰਮੀ ਆਪੋ ਆਪਣੀ, ਕਹਿ ਨੇੜੇ ਕਹਿ ਦੂਰ। ਉਸ ਪਰਮਾਤਮਾ ਨੇ, ਉਸ ਪਰਮੇਸ਼ਵਰ, ਉਸ ਖੁਦਾ ਨੇ, ਉਸ ਰਾਮ ਨੇ, ਉਸ ਵਾਹਿਗੁਰੂ ਨੇ, ਉਹਨੇ ਤੁਹਾਡੀ ਮਾਨਸਿਕਤਾ ਨੂੰ ਚੇਂਜ ਕਰਨ ਵਾਸਤੇ ਪੰਜਾਬੀਓ, ਜੋ New Zealand ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਤੁਹਾਡਾ ਵਿਰੋਧ ਹੋ ਰਿਹਾ ਆ, ਤੁਹਾਡੇ ਲੋਕਾਂ ਦਾ ਵਿਰੋਧ ਹੋ ਰਿਹਾ ਆ, ਉਹ ਇਸ ਕਰਕੇ ਕਿ ਜੇ ਤੁਸੀਂ ਰੱਬ ਨੂੰ ਮੰਨਣਾ, ਤੁਸੀਂ ਆਪਣੇ ਧਾਰਮਿਕ ਸਥਾਨ ਦੇ ਵਿੱਚ ਚੁੱਪਚਾਪ ਉੱਥੇ ਬੈਠੋ, ਆਪਣਾ ਨਾਮ ਜਪੋ ਤੇ ਕਿਰਤ ਕਰੀ ਚਲੋ ਤੇ ਵੰਡ ਛਕੀ ਚਲੋ। ਲੇਕਿਨ ਤੁਸੀਂ ਤੇ ਗੁਰੂ ਦੇ ਸਿਧਾਂਤਾਂ ਦੇ ਉਲਟ ਚੱਲ ਕੇ ਤੁਹਾਨੂੰ ਕੀ ਜ਼ਰੂਰਤ ਪਈ ਆ ਵੀ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਨਗਰ ਕੀਰਤਨ ਜੋ ਤੁਸੀਂ ਕੱਢਦੇ ਆ, ਇਹ ਕਾਹਦੇ ਵਾਸਤੇ ਆ? ਸਿੱਖੀ ਸਿਧਾਂਤਾਂ ਦੇ ਉੱਤੇ ਤੇ ਤੁਸੀਂ ਚੱਲਦੇ ਨਹੀਂ ਪਏ। ਤੁਹਾਡੇ ਪਿੰਡਾਂ ਦੇ ਵਿੱਚ ਜਾਤੀ ਆਧਾਰਿਤ ਗੁਰਦੁਆਰੇ, ਸ਼ਮਸ਼ਾਨ ਘਾਟ, ਉਹ ਤੇ ਤੁਸੀਂ ਪਿਛਲੇ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ ਸਾਲਾਂ ਦੇ ਵਿੱਚ ਗੁਰੂ ਦੇ ਸਿਧਾਂਤ ਤੇ ਚੱਲਦੇ ਹੋਏ ਤੁਸੀਂ ਖਤਮ ਨਹੀਂ ਕਰ ਸਕੇ। ਉਦੋਂ ਤੇ ਚਲੋ ਅਨਪੜ੍ਹ ਲੋਕ ਸਨ, ਹੁਣ ਤੇ ਤੁਸੀਂ ਪੜ੍ਹੇ ਲਿਖੇ ਆ, ਪਰ ਪੜ੍ਹ ਲਿਖ ਕੇ ਵੀ ਭਾਵੇਂ ਤੁਸੀਂ ਬੇਸ਼ੱਕ ਦੂਜੀਆਂ ਧਰਤੀਆਂ ਦੇ ਉੱਤੇ, ਜਿਨ੍ਹਾਂ ਨੂੰ ਸਵਰਗ ਕਿਹਾ ਜਾਂਦਾ ਹੈ, America, England, New Zealand, Australia, Canada ਵਰਗੀਆਂ ਧਰਤੀਆਂ ਦੇ ਉੱਤੇ ਤੁਸੀਂ ਚਲੇ ਗਏ ਆ, ਪਰ ਤੁਸੀਂ ਲੋਕਾਂ ਨੇ ਜਗ੍ਹਾ ਬਦਲੀ ਆ, ਤੁਸੀਂ ਆਪਣੀ ਮਾਨਸਿਕਤਾ, ਆਪਣੀ ਸੋਚ ਨਹੀਂ ਬਦਲੀ। ਤੁਹਾਨੂੰ ਗੁਰੂ ਸਾਹਿਬ ਜੀ ਵੀ ਨਹੀਂ ਬਦਲ ਸਕੇ। ਇਹ ਸ਼ਰਮ ਹੋਣੀ ਚਾਹੀਦੀ ਹੈ ਤੁਹਾਨੂੰ। ਤੁਸੀਂ ਜੋ ਗੁਰੂ ਸਾਹਿਬ ਜੀ ਦਾ ਸਿਧਾਂਤ ਸੀਗਾ, ਸਿੱਖੀ ਸਿਧਾਂਤ ਸੀਗੇ ਕਿ ਹਰ ਇੱਕ ਨੂੰ ਗਲ ਦੇ ਨਾਲ ਲਾਉਣਾ, ਹਰ ਇੱਕ ਨੂੰ ਪਿਆਰ ਕਰਨਾ, ਤੁਹਾਡੇ ਪਿੰਡਾਂ ਦੇ ਵਿੱਚ ਜਾਤੀ ਆਧਾਰਿਤ ਗੁਰਦੁਆਰੇ ਤੁਹਾਡੇ ਮੂੰਹ ਦੇ ਉੱਤੇ ਥੁੱਕਦੇ ਨੇ, ਤੁਹਾਡੇ ਮੂੰਹ ਦੇ ਉੱਤੇ ਚਪੇੜ ਮਾਰਦੇ ਨੇ। ਜਾਤੀ ਆਧਾਰਿਤ ਸ਼ਮਸ਼ਾਨ ਘਾਟ ਉਹ ਤੁਹਾਨੂੰ ਲਾਹਨਤਾਂ ਪਾਉਂਦੇ ਆ ਕਿ ਜਿਉਂਦੇ ਜੀ ਤੇ ਤੁਸੀਂ ਇਕੱਠੇ ਨਹੀਂ ਹੋ ਸਕੇ ਤੇ ਮਰਨ ਲੱਗਿਆ ਵੀ ਤੁਸੀਂ ਇਕੱਠੇ ਨਹੀਂ ਆ। ਫਿੱਟੇ ਲਾਹਨਤ ਜ਼ਬਰਦਸਤੀ ਪੱਗਾਂ 'ਚ ਸਿਰ ਫਸਾਏ ਹੋਏ ਲੋਕਾਂ ਦੇ। ਇਹ ਤੁਹਾਨੂੰ ਉਹ ਸ਼ਮਸ਼ਾਨ ਘਾਟ ਲਾਹਨਤਾਂ ਪਾਉਂਦੇ ਆ। ਤੇ ਜੇ ਮੇਰੀ ਗੱਲ ਸੱਚੀ ਆ, ਅਗਰ ਤੁਹਾਨੂੰ ਲੱਗਦਾ ਵੀ ਇਹ ਤਰਕ ਦੇ ਨਾਲ ਕੀਤੀ ਗਈ ਗੱਲ ਆ, ਇਸ ਵੀਡੀਓ ਨੂੰ ਅੱਗ ਦੀ ਤਰ੍ਹਾਂ ਸ਼ੇਅਰ ਕਰ ਦੇਣਾ। ਅਪੋਸਟਲ Ankur Narula ਜੀ, ਉਹਨਾਂ ਨੇ ਵੀ ਜਿਸ ਤਰ੍ਹਾਂ ਇੱਕ ਮਹਾਂਪੁਰਸ਼ ਦਾ ਜੋ ਇੱਕ ਫਰਜ਼ ਹੁੰਦਾ ਆ, ਮੈਂ ਉਹਨਾਂ ਨੂੰ ਮਹਾਂਪੁਰਸ਼ ਮੰਨਦਾ ਆ, ਅਪੋਸਟਲ Ankur Narula ਜੀ। ਲੱਖਾਂ ਕਰੋੜਾਂ ਲੋਕ ਐਵੇਂ ਨਹੀਂ ਕਿਸੇ ਪਾਸੇ ਚਲੇ ਜਾਂਦੇ, ਕੋਈ ਨਾ ਕੋਈ ਜਦੋਂ ਗੱਲ ਦਿਖਦੀ ਆ ਤੇ ਉਦੋਂ ਹੀ ਲੋਕ ਜਾਂਦੇ ਨੇ। ਹੁਣ ਸਾਡੇ ਜਿੰਨੇ ਵੀ ਸਿੱਖ ਆ, ਮੈਂ ਆ, ਮੈਂ ਅਗਰ ਕਿਸੇ ਮੰਦਰ ਦੇ ਵਿੱਚ ਚਲਾ ਗਿਆ ਤੇ ਕਿਆ ਹੁਣ ਮੇਰਾ ਧਰਮ ਤਬਦੀਲ ਹੋ ਗਿਆ? ਅਗਰ ਮੈਂ ਉੱਥੇ ਜਾ ਕੇ ਜੈਕਾਰਾ ਵੀਰ ਬਜਰੰਗੀ ਹਰ ਹਰ ਮਹਾਦੇਵ ਦਾ ਨਾਰਾ ਲਾਤਾ ਤੇ ਕਿਆ ਮੇਰਾ ਧਰਮ ਬਦਲ ਗਿਆ? ਅਗਰ ਮੈਂ ਜੈ ਸ਼੍ਰੀ ਰਾਮ ਬੁਲਾ ਦਿੱਤਾ ਤੇ ਕਿਆ ਮੇਰਾ ਧਰਮ ਬਦਲ ਗਿਆ? ਅਗਰ ਮੈਂ ਮਹਾਮਾਈ ਚਿੰਤਪੁਰਨੀ ਜੀ ਦੇ ਦਰਸ਼ਨ ਕਰਨ ਚਲਾ ਗਿਆ, ਜਵਾਲਾ ਜੀ ਦੇ ਚਲਾ ਗਿਆ, ਵੈਸ਼ਨੋ ਦੇਵੀ ਜੀ ਦੇ ਚਲਾ ਗਿਆ, ਅਮਰਨਾਥ ਜੀ ਦੇ ਯਾਤਰਾ ਕਰਨ ਚਲਾ ਗਿਆ, ਸੰਗਲਾਂ ਵਾਲੇ ਸ਼ਿਵਾਲੇ ਮੰਦਰ ਮੈਂ ਜਾਂਦਾ ਰਿਹਾ, ਸ਼ਿਵ ਭੋਲੇਨਾਥ ਦੀ ਆਰਾਧਨਾ ਕਰਦਾ ਰਿਹਾ, ਤੇ ਕਿਆ ਮੇਰਾ ਧਰਮ ਬਦਲ ਗਿਆ? ਨਹੀਂ, ਧਰਮ ਕਿਸੇ ਤਰ੍ਹਾਂ ਕਦੀ ਨਹੀਂ ਬਦਲ ਸਕਦਾ। ਇਸੇ ਤਰ੍ਹਾਂ ਜਿਹੜੇ ਲੋਕ ਚਰਚ ਦੇ ਵਿੱਚ ਜਾਂਦੇ ਆ, ਮੱਥਾ ਟੇਕਦੇ ਆ, ਉਹਨਾਂ ਦਾ ਧਰਮ ਨਹੀਂ ਬਦਲਿਆ ਗਿਆ, ਉਹਨਾਂ ਦੀ ਸੋਚ ਜਿਹੜੀ ਹੈ ਉਹ ਬਦਲੀ ਗਈ ਹੈ। ਜਿਹੜੀ ਕ੍ਰਿਮੀਨਲ ਮਾਨਸਿਕਤਾ ਸੀ, ਮੈਂ ਦੋ ਭੈਣ ਭਰਾਵਾਂ ਦੀਆਂ ਵੀਡੀਓ ਦੇਖਦਾ ਪਿਆ ਸੀਗਾ, ਉਹ ਕਹਿ ਰਹੇ ਨੇ ਕਿ ਉਹ jatt ਕਮਿਊਨਿਟੀ ਦੇ ਵਿੱਚੋਂ ਨੇ, ਉਹ ਸਿੱਖਾਂ ਦੇ ਵਿੱਚੋਂ ਨੇ, ਉਹਨਾਂ ਨੂੰ ਕਿਸੇ ਨੇ ਜ਼ਬਰਦਸਤੀ ਨਹੀਂ ਜੋੜਿਆ, ਉਹਨਾਂ ਨੂੰ ਕਿਸੇ ਨੇ ਖਰੀਦਿਆ ਨਹੀਂ, ਉਹ ਆਪ ਆਏ ਆ ਤੇ ਉਹ ਪਰਮੇਸ਼ਵਰ ਦੀ ਸ਼ਰਨ ਦੇ ਵਿੱਚ ਆਏ ਆ ਤੇ ਉਹ ਪਰਮੇਸ਼ਵਰ ਦੇ ਰਾਹ ਦੇ ਉੱਤੇ ਚੱਲ ਰਹੇ ਨੇ। ਸੋ ਇਸ ਕਰਕੇ ਜਿਹੜੇ ਲਾਹਨਤੀ ਲੋਕ ਵਿਰੋਧ ਕਰਦੇ ਨੇ, ਉਹਨਾਂ ਦੀ ਘਟੀਆ ਮਾਨਸਿਕਤਾ ਜਿਹੜੀ ਆ ਉਹ ਇਹੀ ਹੈ ਕਿ ਉਹਨਾਂ ਦਾ ਕੰਮ ਹੀ ਲੱਤਾਂ ਖਿੱਚਣਾ ਹੁੰਦਾ ਹੈ। ਆਸ ਕਰਦਾ ਹਾਂ ਤੁਸੀਂ ਸਾਡੀ ਵਿਚਾਰਧਾਰਾ ਦੇ ਨਾਲ ਸਹਿਮਤ ਹੋਵੋਗੇ।